ਔਰ ਕਮੈਂਟਰੀ ਨਾ ਹੋਵੇ ਤਾਂ ਦਰਸ਼ਕ ਕਿਤੇ ਨਾ ਕਿਤੇ ਬੰਨ੍ਹ ਕੇ ਵੀ ਨਹੀਂ ਰਹਿ ਸਕਦੇ, ਔਰ ਇੱਕ ਜਿਹੜਾ ਇਹ ਕ੍ਰਿਕਟ ਦਾ ਨਜ਼ਾਰਾ ਵੀ ਦਿਖਾਉਣ ਵਾਲਾ ਉਹੀ ਹੁੰਦਾ ਹੈ। ਤਾਂ ਇਹੀ ਕਵਾਂਗੀ ਕਿ ਸਾਡੇ ਇੱਕੋ ਹੀ ਟੀਚਾ ਹੈ ਕਿ ਕਿਸੇ ਵੀ ਨੌਜਵਾਨ ਸਾਥੀ ਨੂੰ ਆਪਾਂ ਕਿਸੇ ਵੀ ਤਰੀਕੇ ਜਿਹੜਾ ਖੇਡਾਂ ਵਿੱਚ ਦਿਲਚਸਪੀ ਰੱਖਦਾ ਹੈ, ਉਹਨੂੰ ਆਪਾਂ ਕਿਸੇ ਵੀ ਤਰੀਕੇ ਵਾਂਝੇ ਨਾ ਰਹਿਣ ਦਈਏ। ਹਰੇਕ ਤਰ੍ਹਾਂ ਦੇ ਜਿਹੜੇ ਖਿਡਾਰੀ ਹੁੰਦੇ ਨੇ, ਉਹਨਾਂ ਨੂੰ ਇਹਨਾਂ ਟੀਮਾਂ ਦੇ ਜ਼ਰੀਏ ਹੀ, ਇਹਨਾਂ ਖੇਡਾਂ ਦੇ ਜ਼ਰੀਏ ਹੀ ਇਹਨਾਂ ਵਿੱਚ ਭਾਗ ਲੈਣ ਦਾ ਮੌਕਾ ਮਿਲਦਾ ਹੈ। ਔਰ ਮੈਂ ਕਹਿੰਦੀ ਹਾਂ, ਅੱਜ ਦੇ ਟਾਈਮ ਦੇ ਵਿੱਚ ਜਿੱਥੇ ਕਿ ਮੋਬਾਈਲ ਨੇ ਸਾਡੀ ਜਿਹੜੀ ਯੂਥ ਨੂੰ, ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਖਤਮ ਕਰ ਦਿੱਤਾ ਹੈ, ਕਿਉਂਕਿ ਸਾਡਾ ਮੈਕਸਿਮਮ ਟਾਈਮ ਜਿਹੜਾ ਮੋਬਾਈਲਾਂ ਦੇ ਵਿੱਚ ਬੀਤਦਾ ਹੈ। ਔਰ ਜੇ ਸਾਨੂੰ ਕਿਤੇ ਕੋਈ ਖਾਲੀ ਸਮਾਂ ਮਿਲ ਜਾਏ ਤਾਂ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਉਹ ਰਸਤਾ ਭਟਕ ਜਾਂਦੀ ਹੈ। ਉਹ ਭਟਕਣ ਦਾ ਰਸਤਾ, ਉਹਦਾ ਕਾਰਨ ਸਿਰਫ ਇੱਕੋ ਹੀ ਹੁੰਦਾ ਹੈ ਕਿ ਉਹਨਾਂ ਨੂੰ ਇੱਕ ਸਹੀ ਟਰੈਕ ਨਹੀਂ ਮਿਲਦਾ। ਅਗਰ ਕਿਸੇ ਵੀ ਨੌਜਵਾਨ ਸਾਥੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰਤਿਭਾ ਹੈ, ਕਿਸੇ ਵੀ ਖੇਡ ਨੂੰ ਲੈ ਕੇ, ਭਾਵੇਂ ਉਹ ਕ੍ਰਿਕਟ ਨੂੰ ਲੈ ਕੇ ਹੈ, ਭਾਵੇਂ ਉਹ ਵਾਲੀਬਾਲ ਨੂੰ ਲੈ ਕੇ ਹੈ, ਭਾਵੇਂ ਉਹ ਫੁੱਟਬਾਲ ਨੂੰ ਲੈ ਕੇ ਹੈ, ਤਾਂ ਸਾਡੀ ਇੱਕੋ ਹੀ ਕੋਸ਼ਿਸ਼ ਹੁੰਦੀ ਹੈ, ਇੱਕੋ ਹੀ ਟੀਚਾ ਹੁੰਦਾ ਹੈ ਕਿ ਅਸੀਂ ਹਰ ਤਰੀਕੇ ਦੇ ਨਾਲ ਉਹਨਾਂ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰੀਏ। ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੇ ਪਰਿਵਾਰ ਵੱਲੋਂ ਜਿੱਥੇ ਵੀ ਸਾਨੂੰ ਪਤਾ ਚੱਲਦਾ ਹੈ, ਅਸੀਂ ਕਦੇ ਵੀ ਪਿੱਛੇ ਨਹੀਂ ਹਟਦੇ ਔਰ ਹਮੇਸ਼ਾ ਉਹਨਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਖੇਡ ਕਿੱਟ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਅਸੀਂ ਹਮੇਸ਼ਾ ਪ੍ਰੋਵਾਈਡ ਕਰਵਾਉਂਦੇ ਹਾਂ। ਔਰ ਅਗਰ ਕੋਈ ਨੌਜਵਾਨ ਸਾਥੀ, ਕੋਈ ਖਿਡਾਰੀ ਇਸ ਤਰ੍ਹਾਂ ਦਾ ਹੈ ਕਿ ਉਹ ਬੜੇ ਜ਼ਰੂਰਤਮੰਦ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਤਾਂ ਉਹਨਾਂ ਨੂੰ ਉਸ ਤਰੀਕੇ ਨਾਲ ਵੀ ਜਿਹੜੀ ਉਹਨਾਂ ਦੀ ਸਹਾਇਤਾ ਕੀਤੀ ਜਾਂਦੀ ਹੈ। ਅੱਜ ਵੀ ਇੱਥੇ ਪਹੁੰਚੇ ਹਾਂ ਔਰ ਇਹ ਕਹਿ ਲਈਏ ਕਿ ਜਿਹੜਾ ਯੋਗਦਾਨ ਤੁਸੀਂ ਕਰ ਰਹੇ ਹੋ, ਓਨਾ ਯੋਗਦਾਨ ਤਾਂ ਨਹੀਂ, ਪਰ ਜਿੰਨਾ ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਾਡੀ ਟੀਮ ਵੱਲੋਂ ਯੋਗਦਾਨ ਦਿੱਤਾ ਜਾਂਦਾ ਹੈ, ਅਸੀਂ ਵੱਧ ਤੋਂ ਵੱਧ ਜਿਹੜਾ ਹੈ ਅੱਜ ਇੱਥੇ ਸਹਿਯੋਗ ਕੀਤਾ ਹੈ। ਔਰ ਇਹੀ ਕਵਾਂਗੇ ਕਿ ਤੁਸੀਂ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਹੋ, ਸਾਰੇ ਖਿਡਾਰੀ ਬੜੇ ਵਧਾਈ ਦੇ ਪਾਤਰ ਨੇ, ਕਿਉਂਕਿ ਇੰਨੀ ਗਰਮੀ ਦੇ ਵਿੱਚ ਇੰਨਾ ਟੈਂਪਰੇਚਰ ਹੈ ਜਿੱਥੇ ਆਪਾਂ ਕੋਸ਼ਿਸ਼ ਵੀ ਨਹੀਂ ਕਰ ਸਕਦੇ ਕਿ ਅਸੀਂ ਖੜੇ ਵੀ ਹੋ ਪਾਵਾਂਗੇ ਇੱਥੇ। ਉਹ ਜਿਹੜੇ ਖਿਡਾਰੀ ਨੇ, ਉਹਨਾਂ ਵਾਸਤੇ ਵਾਕਈ ਸੈਲਿਊਟ ਹੈ, ਜਿਹੜੇ ਇੰਨੇ ਗਰਮੀ ਦੇ ਵਿੱਚ ਇੱਥੇ ਖੜੇ ਹੋ ਕੇ ਤੇ ਉਹ ਜਿਹੜੇ ਇੱਥੇ ਮੈਚ ਖੇਡ ਰਹੇ ਨੇ। ਉਸ ਤੋਂ ਵੱਧ ਹੌਸਲਾ ਅਫਜ਼ਾਈ ਹੈ ਸਾਡੇ ਜਿੰਨੇ ਵੀ ਪ੍ਰਬੰਧਕ ਨੇ, ਛੋਟੇ ਤੋਂ ਲੈ ਕੇ ਵੱਡਾ, ਕਿਉਂਕਿ ਕੋਈ ਵੀ ਜਿਹੜਾ ਖੇਡ ਹੈ, ਕੋਈ ਵੀ ਜਿਹੜਾ ਆਪਾਂ ਕੰਮ ਕਰਦੇ ਹਾਂ, ਉਹ ਉਨੀ ਦੇਰ ਤੱਕ ਪੋਸੀਬਲ ਨਹੀਂ ਹੁੰਦਾ ਜਿੰਨ ਚਿਰ ਸਾਰੇ ਜਣ ਉਹਦੇ ਵਿੱਚ ਨਾ ਸ਼ਾਮਿਲ ਹੋਣ। ਤਾਂ ਸਭ ਦੀ ਜਿਹੜੀ ਇਨਵੋਲਵਮੈਂਟ ਹੈ, ਉਹਨਾਂ ਵਾਸਤੇ ਵੀ ਇੱਕ ਜ਼ੋਰਦਾਰ ਤਾਲੀਆਂ ਜ਼ਰੂਰ ਲਗਾਉਣਾ ਚਾਹੀਦੀਆਂ ਨੇ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਰਕਾਰ ਜਿਹੜਾ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ ਔਰ ਉਸ ਨਸ਼ਿਆਂ ਦੀ ਲੜੀਆਂ ਨੂੰ ਤੋੜਨ ਵਾਸਤੇ ਸਭ ਤੋਂ ਵੱਡਾ ਜਿਹੜਾ ਕੰਮ ਹੈ, ਉਹ ਹੈ ਕਿ ਇੱਥੇ ਕ੍ਰਿਕਟ ਟੂਰਨਾਮੈਂਟ ਆਰਗੇਨਾਈਜ਼ ਕਰਵਾਉਣਾ, ਇੱਥੇ ਖੇਡਾਂ ਕਰਵਾਉਣਾ, ਕਿਉਂਕਿ ਨਸ਼ੇ ਨੂੰ ਦੂਰ ਕਰਨ ਦਾ ਕੰਮ ਸਿਰਫ ਤੇ ਸਿਰਫ ਖੇਡਾਂ ਕਰ ਸਕਦੀਆਂ ਨੇ। ਔਰ ਇਹ ਜਿਹੜਾ ਉਪਰਾਲਾ ਆਪਾਂ ਸਾਰਿਆਂ ਨੇ ਰਲ ਕੇ ਕੀਤਾ ਹੈ, ਉਹ ਜਿਹੜਾ ਉਪਰਾਲਾ ਹੈ ਸਭ ਤੋਂ ਵੱਡਾ ਉਪਰਾਲਾ ਹੈ ਔਰ ਮੈਂ ਕਹਿੰਦੀ ਹਾਂ ਇਸ ਉਪਰਾਲੇ ਤੋਂ ਪਰਮਾਤਮਾ ਵੀ ਜਿਹੜਾ ਹੈ ਉਹ ਜ਼ਰੂਰ ਖੁਸ਼ ਹੋਏਗਾ।
ਉਹ ਹਮੇਸ਼ਾ ਤੇ ਹਰ ਵਾਰ ਜਿਹੜਾ ਇਹ ਆਪਾਂ ਸੋਚਦੇ ਆ ਨਾ ਕਿ ਆਹ ਸਾਡਾ ਦੇਸ਼ ਪੰਜਾਬ ਏ, ਤੇ ਜਦੋਂ ਵੀ ਉਹ ਆਪਾਂ ਗੀਤ ਸੁਣਨੇ ਆ ਤਾਂ ਆਪਣੇ ਮਨ ਦੇ ਵਿੱਚ ਕਿਤੇ ਨਾ ਕਿਤੇ ਇੱਕ ਲਹਿਰ ਵੀ ਉੱਠਦੀ ਏ। ਉਹ ਕਹਿੰਦੇ ਨਾ ਕਿ ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ। ਤੇ ਉਸ ਤੋਂ ਬਾਅਦ ਅਸੀਂ Fazilka ਦੀ ਧਰਤੀ ਤੇ ਜੰਮੇ ਪਲੇ ਆ ਤੇ ਅਸੀਂ ਤਾਂ ਇਹੀ ਕਵਾਂਗੇ ਕਿ ਸਾਡਾ ਜਿਹੜਾ Fazilka ਏ, ਉਹ ਹੋਰ ਜ਼ਿਆਦਾ ਸਵਰਗ ਬਣੇ ਔਰ ਇੱਥੇ ਜਿਹੜਾ ਨਸ਼ਾ ਹੈ ਉਹਦਾ ਨਾਮੋ ਨਿਸ਼ਾਨ ਤੱਕ ਜਿਹੜਾ ਮਿਟ ਜਾਵੇ ਤੇ ਸਾਰੇ ਮਿਲ ਕੇ ਆਪਾਂ ਇਸ ਉਪਰਾਲੇ ਵਿੱਚ ਹੋਰ ਵੱਧ ਚੜ੍ਹ ਕੇ ਯੋਗਦਾਨ ਕਰੀਏ। ਇੱਕ ਵਾਰ ਫਿਰ ਤੋਂ ਸਾਈਂ ਕਲੱਬ ਨੂੰ, ਜਿੰਨੇ ਵੀ ਪ੍ਰਬੰਧਕ ਸਾਹਿਬਾਨ ਨੇ, ਜਿੰਨੇ ਵੀ ਧਾਨਕ ਸਮਾਜ ਦੇ ਮੈਂਬਰ ਇੱਥੇ ਮੌਜੂਦ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸਾਰੇ ਖਿਡਾਰੀ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਸਭ। ਸਾਈਂ ਕਲੱਬ Fazilka ਤੇ ਪੂਰੇ ਧਾਨਕ ਸਮਾਜ ਵੱਲੋਂ Fazilka ਦੇ ਵਿੱਚ ਪਹਿਲਾ IPL cricket tournament ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲੇ ਤਾਂ ਸਾਰਾ ਹੀ ਸਾਈ ਕਲੱਬ ਔਰ ਸਮਸਤ ਧਾਨਕ ਸਮਾਜ ਜਿਹੜਾ ਹੈ, ਉਹ ਵਧਾਈ ਦਾ ਪਾਤਰ ਹੈ। ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ ਜ਼ਰੂਰ ਲਗਾਓ, ਕਿਉਂਕਿ ਇਹਨੇ ਇਹ ਕਹਿ ਲਈਏ ਕਿ ਸਾਡਾ ਜਿਹੜਾ Fazilka ਹੈ, ਇੱਕ ਸਰਹੱਦੀ ਇਲਾਕਾ ਹੈ ਔਰ ਇਸ ਇਲਾਕੇ ਦੇ ਵਿੱਚ ਐਡਾ ਵੱਡਾ ਉਪਰਾਲਾ ਕਰਨਾ ਮੈਂ ਸਮਝਦੀ ਹਾਂ ਬਹੁਤ ਵੱਡੀ ਗੱਲ ਹੈ। ਆਮ ਤੌਰ ਤੇ ਅਸੀਂ ਇਹ ਸੁਣਨੇ ਹਾਂ ਕਿ ਜਿਵੇਂ ਪਿੱਛੇ ਹੀ ਹੁਣ IPL ਖਤਮ ਹੋਇਆ ਹੈ ਔਰ ਵੱਡੀਆਂ ਵੱਡੀਆਂ ਸਾਰੀਆਂ ਟੀਮਾਂ ਨੇ ਉਹਨਾਂ 'ਚ ਪਾਰਟਿਸਿਪੇਟ ਕੀਤਾ ਹੈ। ਉਹ ਹੋ ਗਿਆ ਕਿ ਇੱਕ ਵੱਡੇ ਇੱਕ ਪੱਧਰ ਤੇ ਉਪਰਾਲਾ ਹੁੰਦਾ ਹੈ, ਜਿਹਨੂੰ ਸਾਰੀ ਦੁਨੀਆ ਜਿਹੜੀ ਆਪਣੇ ਟੀਵੀ ਤੇ ਬੈਠ ਕੇ ਦੇਖਦੀ ਔਰ ਲੋਕਾਂ ਦੇ ਵਿੱਚ ਬੜਾ ਜੋਸ਼ ਹੁੰਦਾ ਹੈ। ਮੈਂ ਕਹਿੰਦੀ ਹਾਂ ਕਿ ਇਹ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ, ਬਹੁਤ ਵਧੀਆ ਹੈ। ਇੰਨੀਆਂ ਟੀਮਾਂ ਜੋ 16 ਦੇ ਕਰੀਬ ਟੀਮਾਂ ਇੱਥੇ ਪਾਰਟਿਸਿਪੇਟ ਕਰ ਰਹੀਆਂ ਨੇ ਔਰ ਲਗਭਗ ਜਿਹੜਾ ਹੈ 190 ਤੋਂ ਵੱਧ ਜਿਹੜੇ ਖਿਡਾਰੀ ਨੇ ਇੱਥੇ ਪਾਰਟਿਸਿਪੇਟ ਕਰ ਰਹੇ ਨੇ ਔਰ ਬੜੀ ਵੱਡੀ ਚੀਜ਼ ਹੁੰਦੀ ਹੈ ਇਸ ਚੀਜ਼ ਨੂੰ ਸਮੇਟਣਾ ਔਰ ਇਸ ਤਰ੍ਹਾਂ ਦੇ ਜਿਹੜੇ ਕ੍ਰਿਕਟ ਟੂਰਨਾਮੈਂਟ ਆਰਗੇਨਾਈਜ਼ ਕਰਵਾਉਣਾ। ਮੈਨੂੰ, ਮੇਰੀ ਟੀਮ ਨੂੰ, ਮੇਰੇ ਪਰਿਵਾਰ ਨੂੰ, ਸਾਨੂੰ ਜਿੱਥੇ ਵੀ ਪਤਾ ਚੱਲਦਾ ਹੈ ਤਾਂ ਸਾਡੀ ਪੂਰੀ ਕੋਸ਼ਿਸ਼ ਹੁੰਦੀ ਕਿ ਅਸੀਂ ਹਮੇਸ਼ਾ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵਾਸਤੇ ਤੁਹਾਡੇ ਨਾਲ ਖੜੇ ਰਹੀਏ। ਬਾਕੀ ਸਾਹਮਣੇ। ਹਾਂਜੀ, ਨਮਸਕਾਰ ਜੀ। ਅੱਜ ਸਾਈ ਕਲੱਬ Fazilka ਵੱਲੋਂ ਔਰ ਸਮਸਤ ਧਾਨਕ ਸਮਾਜ ਵੱਲੋਂ Fazilka ਦੇ ਦਾਣਾ ਮੰਡੀ ਦੇ ਵਿੱਚ IPL cricket tournament ਕਰਵਾਇਆ ਜਾ ਰਿਹਾ ਹੈ। ਇਹ ਪਹਿਲਾ ਟੂਰਨਾਮੈਂਟ ਹੈ ਜੋ ਸਾਈ ਕਲੱਬ Fazilka ਵੱਲੋਂ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਮੈਂ ਸਾਰੇ ਹੀ ਕਲੱਬ ਦੇ ਮੈਂਬਰਾਂ ਨੂੰ, ਸਮਸਤ ਧਾਨਕ ਸਮਾਜ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਇਹੀ ਕਵਾਂਗੀ ਕਿ ਇਹ ਜਿਹੜਾ ਉਪਰਾਲਾ ਹੈ, ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਨੌਜਵਾਨ ਸਾਥੀਆਂ ਨੂੰ ਖੇਡਾਂ ਵੱਲ ਲਗਾ ਕੇ ਔਰ ਨਸ਼ਿਆਂ ਤੋਂ ਦੂਰ ਕਰਕੇ ਜਿਹੜਾ ਕੀਤਾ ਜਾ ਰਿਹਾ, ਮੈਂ ਕਹਿੰਦੀ ਹਾਂ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਅੱਜ ਦੀ ਜਿਹੜੀ ਪੀੜ੍ਹੀ ਹੈ ਕਿਤੇ ਨਾ ਕਿਤੇ ਜਿਹੜੀ ਹੈ ਭੈੜੀ ਸੰਗਤ ਵੱਲ ਜਾਂ ਕਿਤੇ ਹੋਰ ਵੀ ਗਲਤ ਰਸਤਿਆਂ ਵੱਲ ਜ਼ਿਆਦਾ ਅਟਰੈਕਟ ਹੁੰਦੀ ਹੈ ਔਰ ਖੇਡਾਂ ਇੱਕ ਇਹੋ ਜਿਹਾ ਜਿਹੜਾ ਜ਼ਰੀਆ ਨੇ ਜਿਹਦੇ ਜ਼ਰੀਏ ਉਹ ਆਪਣੇ ਆਪ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੇ ਵਿਅਸਤ ਰੱਖ ਸਕਦੇ ਨੇ। ਔਰ ਇਹੀ ਕਵਾਂਗੀ ਕਿ ਵੱਧ ਤੋਂ ਵੱਧ ਜਿਹੜਾ ਏ ਆਪਾਂ ਯੂਥ ਨੂੰ ਇੱਕੋ ਜਗ੍ਹਾ ਤੇ ਇਕੱਠਾ ਕਰੀਏ, ਖੇਡਾਂ ਵੱਲ ਪ੍ਰੇਰਿਤ ਕਰੀਏ, ਭਾਵੇਂ ਉਹ ਕ੍ਰਿਕਟ ਟੂਰਨਾਮੈਂਟ ਹੋਵੇ, ਭਾਵੇਂ ਉਹ ਵਾਲੀਬਾਲ ਹੋਵੇ, ਭਾਵੇਂ ਉਹ ਫੁੱਟਬਾਲ ਹੋਵੇ, ਹਰ ਤਰੀਕੇ ਜਿਹੜੇ ਖੇਡਾਂ ਦੇ ਵਿੱਚ ਆਪਾਂ ਨੌਜਵਾਨ ਨੂੰ ਇਨਵੋਲਵ ਕਰਕੇ ਆਪਾਂ ਜਿਹੜਾ ਇਹ ਆਪਣੇ Fazilka ਨੂੰ, ਆਪਣੇ ਪੰਜਾਬ ਦਾ ਜਿਹੜਾ ਨਾਮ ਹੈ, ਉਹ ਪੂਰੇ ਜਿਹੜੇ ਦੇਸ਼ ਦੇ ਵਿੱਚ ਰੋਸ਼ਨ ਕਰ ਸਕੀਏ। ਔਰ ਇੱਕ ਵਾਰ ਫਿਰ ਤੋਂ ਸਾਈਂ ਕਲੱਬ Fazilka ਨੂੰ ਔਰ ਸਮਸਤ ਸਥਾਨਕ ਸਮਾਜ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਸਾਡੇ ਵੱਲੋਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵਾਸਤੇ ਵੀ ਜਿਹੜਾ ਬੜਾ ਵੱਡਾ ਜਿਹੜਾ ਸਹਿਯੋਗ ਕੀਤਾ ਗਿਆ। ਔਰ ਇਹੀ ਕਹਿੰਦੀ ਹਾਂ ਕਿ ਜਿੱਥੇ ਸਾਡੇ ਸਹਿਯੋਗ ਦੀ ਜ਼ਰੂਰਤ ਪਵੇਗੀ ਆਉਣ ਵਾਲੇ ਟਾਈਮ ਦੇ ਵਿੱਚ ਵੀ, ਸਾਡੀ ਜਿਹੜੀ ਪੂਰੀ ਟੀਮ ਹੈ, ਮੇਰਾ ਜਿਹੜਾ ਪੂਰਾ ਪਰਿਵਾਰ ਹੈ, ਉਹ ਹਮੇਸ਼ਾ ਇਹਨਾਂ ਦੇ ਨਾਲ ਹਰ ਹਰ ਕਦਮ ਜਿਹੜਾ ਨਾਲ ਰਹੇਗਾ। ਬਹੁਤ ਬਹੁਤ ਧੰਨਵਾਦ ਜੀ।
ਅੱਜ Fazilka ਵਿੱਚ ਸਾਈਂ ਕਲੱਬ ਅਤੇ ਧਾਨਕ ਸਮਾਜ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਪਹਿਲਾ IPL tournament ਹੈ ਜਿਹੜਾ Fazilka ਦਾਣਾ ਮੰਡੀ ਵਿੱਚ ਹੋਣ ਜਾ ਰਿਹਾ ਹੈ ਤੇ ਇੱਥੇ ਆ ਕੇ ਸਾਨੂੰ ਕ੍ਰਿਕਟ ਟੂਰਨਾਮੈਂਟ ਦੀ ਸ਼ੁਰੂਆਤ ਕਰਨ ਦਾ ਮੌਕਾ ਮਿਲਿਆ। ਮੈਂ ਸਾਰੇ ਹੀ ਧਾਨਕ ਸਮਾਜ ਦਾ, ਸਾਈਂ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਦੇ ਮੈਂਬਰਾਂ ਦਾ, ਇਹਨਾਂ ਦੇ ਛੋਟੇ ਤੋਂ ਲੈ ਕੇ ਵੱਡੇ ਅਹੁਦੇਦਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। Fazilka ਵਿੱਚ ਪਹਿਲੀ ਵਾਰ ਇਹ IPL tournament ਹੋਣ ਜਾ ਰਿਹਾ ਹੈ। ਅੱਜ ਤੱਕ ਕਦੇ ਅੱਜ IPL tournament ਨਹੀਂ ਹੋਇਆ ਜਿਹਦੇ ਪਲੇਅਰ ਦੀ ਬੋਲੀ ਲੱਗੀ ਹੋਵੇ ਤੇ ਬਹੁਤ ਵਧੀਆ ਉਪਰਾਲਾ ਹੈ। ਤੇ ਜਿਵੇਂ ਆਪਾਂ ਦੇਖਦੇ ਹਾਂ, ਅੱਜ ਦੀ ਯੂਥ ਨਸ਼ੇ ਵੱਲ ਜਾ ਰਹੀ ਹੈ ਤੇ ਉਹਨਾਂ ਨੂੰ ਖੇਡਾਂ ਵੱਲ ਜੋੜਨ ਦਾ ਬਹੁਤ ਵਧੀਆ ਇਹ ਕੰਮ ਕਰ ਰਹੇ ਨੇ। ਉੱਥੇ ਹੀ ਸਾਡੀ ਟੀਮ ਪੂਜਾ ਲੂਥਰਾ ਸਚਦੇਵਾ, ਡਾਕਟਰ BD Sachdeva memorial welfare society ਵੱਲੋਂ ਵੀ ਹਰ ਹਰ ਜਗ੍ਹਾ ਕ੍ਰਿਕਟ ਟੂਰਨਾਮੈਂਟ ਜਾ ਕੇ ਲੋਕਾਂ ਨੂੰ ਖੇਡਾਂ ਵੱਲ ਜੋੜਨ ਦਾ, ਚਾਹੇ ਉਹ ਕ੍ਰਿਕਟ ਦਾ ਸਮਾਨ ਹੋਵੇ, ਚਾਹੇ ਹਰ ਤਰ੍ਹਾਂ ਦਾ ਕੋਈ ਵੀ ਯੋਗਦਾਨ ਕਰਨਾ ਹੋਵੇ, ਉਹ ਸਾਡੀ ਟੀਮ ਹਰ ਵਕਤ ਕਰ ਰਹੀ ਹੈ। ਧੰਨਵਾਦ ਜੀ।
ਨਮਸਕਾਰ, ਮੈਂ ਰਜਤ ਬਾਗੜੀ, ਸਾਈਂ ਕ੍ਰਿਕਟ ਕਲੱਬ ਧਾਨਕ ਸਮਾਜ ਦਾ ਕਮੇਟੀ ਮੈਂਬਰ। ਮੈਂ ਮੈਮ ਪੂਜਾ ਲੂਥਰਾ ਜੀ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ। ਅਸੀਂ ਅੱਜ ਦਾ ਜੋ ਕਿ ਮੈਚ ਓਪਨਿੰਗ ਸੀ IPL ਦੀ, ਜੋ ਅਸੀਂ ਫਸਟ ਵਾਰੀ ਕਰਵਾ ਰਹੇ ਹਾਂ, ਤੇ ਪੂਜਾ ਲੂਥਰਾ ਮੈਮ ਜੀ ਨੂੰ ਅਸੀਂ ਇਨਵਾਈਟ ਕੀਤਾ ਸੀ ਤੇ ਉਹਨਾਂ ਨੇ ਇੱਥੇ ਆ ਕੇ ਸਾਡੀ ਬਹੁਤ ਹੌਸਲਾ ਅਫਜ਼ਾਈ ਕੀਤੀ ਹੈ। ਸਾਰੇ ਪਲੇਅਰਾਂ ਨੂੰ ਮਿਲੇ ਨੇ ਤੇ ਜੋ ਸਾਨੂੰ ਸਿੱਖਿਆ ਦੇ ਕੇ ਗਏ ਨੇ ਕਿ ਆਪਦੇ ਸ਼ਹਿਰ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ, ਨਸ਼ਿਆਂ ਤੋਂ ਦੂਰ ਰਹੋ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਤੇ ਇਹਨਾਂ ਨੂੰ ਆਉਣ ਤੇ ਮੋਸਟ welcome.
Tournament ਕਿੰਨਾ ਟਾਈਮ ਚੱਲੇਗਾ?
ਇਹ ਜੀ ਹਫਤਾ ਚੱਲੇਗਾ। ਇਹ ਆਪਣੇ ਸੰਡੇ ਦਾ ਫਾਈਨਲ ਹੈ।
ਹਾਂਜੀ।
ਠੀਕ ਹੈ ਜੀ। ਇਹ ਪੂਲ ਕਲੀਅਰ ਮੈਚ ਹੁੰਦੇ ਨੇ। ਹਰ ਮੈਚ 'ਚ ਜਿਹੜੀ ਟੀਮਾਂ, ਜਿਹੜੇ ਇੱਕ ਟੀਮ ਨੂੰ ਤਿੰਨ ਮੈਚ ਜਿੱਤਣੇ ਬਹੁਤ ਜ਼ਰੂਰੀ ਨੇ, ਉਹ ਪੂਲ ਕਲੀਅਰ ਕਰਕੇ ਅਗਲੇ ਰਾਊਂਡ 'ਚ ਪਹੁੰਚਦੀ ਹੈ।